ਲੈ ਵੀ ਦੋਸਤੋ, ਹੋ ਜਾਓ ਤਿਆਰ ਘੋੜੀਆਂ ਦਾ ਮੇਲਾ ਤਲਵੰਡੀ ਸਾਬੋ ਦੇਖਣ ਵਾਸਤੇ ਤੇ ਕਰਦੇ ਹਾਂ ਐਂਟਰੀ। ਜੁੜੇ ਰਹੋ ਵੀਡੀਓ ਦੇ ਨਾਲ।
ਤੂੰ ਆ ਕੇ ਦੇਖੀ ਤੇ ਜਾਈ।
ਘੋੜਿਆਂ 'ਚ ਹੀ ਜਨਮ ਹੋਏ ਹੁੰਦੇ ਨਾ, ਸੱਚੀ ਬਹੁਤ ਜ਼ਿਆਦਾ ਸੁੰਦਰਤਾ। ਬਾਕੀ ਡਿਟੇਲ ਸਾਰੀ ਦੇਈ ਜਾਣਾ, ਮਾਂ ਦਿਖਾਈ ਜਾਣਾ, ਪਿਓ ਦਿਖਾਈ ਜਾਣਾ।
ਲੱਗੇ ਆ ਲੱਗੇ। ਉਹ ਕਿੱਧਰ ਗਿਆ?
ਕੌਣ ਆ?
ਆ ਖੜਾ ਹੈ, ਮੈਂ ਤਾਂ ਕਹਿੰਦਾ ਸ਼ੇਰੂ ਹਬੋਰ ਵਾਲਾ, ਸ਼ੇਰੂ ਹਬੋਰ ਹਬੋਰ ਵਾਲਾ।
ਚੌਂਹਠ ਪਲੱਸ ਹੈ ਜੀ।
ਹੈਗਾ ਸਿੱਪਾ ਸ਼ੰਪਾ।
ਲਾ ਬਸ ਤੇ ਘੋੜਾ ਹੈ।
ਅਮਰ ਵਾਲੀ ਆ।
ਤੁਹਾਡੇ ਪਿੰਡ ਦਾ ਕੱਦ ਇਹਦਾ ਬਹੁਤ ਆ ਓਏ।
ਨਾ ਵੇਖ ਲਾ ਬਲਾਡੇ ਦਾ।
ਤਾਂ ਹੀ ਤਾਂ ਦੂਰ ਹੀ ਖੜਦੇ ਆ।
ਉਹ ਜਿਹੜਾ ਸਟਾਰਟਿੰਗ ਚ ਆਪਾਂ ਦੇਖ ਇਹਦਾ ਸਾਰਿਆਂ ਨੂੰ ਮੇਲਾ ਲਗਾਈ ਜਾਂਦੇ ਆ। ਇਹ ਪੰਜਾਬ ਆ ਮੇਲਾ, ਇਹ ਪੰਜਾਬ ਆ ਮੇਲਾ ਲਾਉਣ ਵਿੱਚ।
ਚਾਹ ਪੀ ਲਓ ਮੋਟੂ।
ਉਹ ਵੀ ਹੈ ਨਹੀਂ ਉਸ ਤੋਂ
ਉਹਨੇ ਕੰਮ ਛੱਡ ਨਾ ਕੁੱਤੀਆਂ ਦਾ ਤਾਂ।
ਆਇਆ ਉਹ ਬਸ।
ਹਟ ਜਾ ਹੁਣ।
ਬਰਾਬਰ
ਕਹਿੰਦੇ ਨੇ ਕਿਰਾ ਲੱਤ ਚਲਾਤੀ ਫੇਰ ਕਿਹੜਾ ਕਿਹਦਾ।
ਹਾਂ ਜੀ, ਲਾਡਲੀਆਂ ਫੌਜਾਂ ਨੂੰ ਬੇਨਤੀ ਹੈ, ਘੋੜਾ ਆਪਣੀ ਥਾਂ ਤੇ ਬੰਨੋ। ਹਾਂ, ਉਹ ਖੁਸ਼ੀਆਂ ਦੇ ਕਰਾਂਗੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਕਰਾਂਗੇ ਜਾਵੇ, ਕਲਗੀਧਰ ਪਾਤਸ਼ਾਹ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਈ ਖੜੇ ਪੰਜ ਚਾਰ ਮਿੰਟ ਇੰਜੋਏ ਕਰੋ, ਘੋੜਾ ਆਪਣੇ ਵਿੱਚ ਹੋ।
ਕੀ ਆ ਗਿਆ ਦੱਸ ਦਿਓ ਮਾੜਾ ਜਿਹਾ, ਪੰਜਾਬ ਸ਼ਿੰਗਾਰ ਆ ਗਿਆ। ਉਹ ਕਿੱਥੇ ਆ ਗਿਆ ਇਹ ਵੀ ਦੱਸ ਦਿਓ ਖੁੱਲ ਕੇ। ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਸ਼ਿੰਗਾਰ ਨੂੰ ਪਿਆਰ ਕਰਦੇ ਹੋ। ਇੱਕ ਬੇਨਤੀ ਆ ਬਾਈ, ਆ ਟਰਾਲੀ ਦੇ ਵਿੱਚ ਬਾਬਾ ਜੀ ਨੇ ਆਉਣਾ, ਜਿੰਨੇ ਵੀ ਸੰਗਤ ਆ ਬਾਈ ਖੜੀ ਆ ਤਾਕਾਂ ਵਾਲਿਓ, ਆਪਣੇ ਆਪ ਅੰਦਰ ਹੋ ਜਾਓ ਯਾਰ, ਉਤਰ ਜਾਓ ਬਾਈ। ਇਹਦੀ ਇਕੱਲੀ ਕਮੇਟੀ ਹੀ ਹੋਊਗੀ, ਬਾਬਾ ਜੀ ਹੋਣਗੇ ਤੇ ਸਾਰੇ ਜਣੇ ਵੀਰ ਬਣ ਕੇ ਥੱਲੇ ਹੋ ਜਾਓ। ਧੰਨਵਾਦ ਹੈ ਬਾਈ ਸਾਰਿਆਂ ਦਾ। ਤੇ ਅੱਧੇ ਕੁ ਮਿੰਟ ਦੇ ਵਿੱਚ ਇੱਧਰ ਬਾਬਾ ਜੀ ਕਹਿੰਦੇ ਵੀ ਪੰਜ ਹਜ਼ਾਰ ਰੁਪਇਆ ਹੋ ਗਿਆ ਬਾਈ, ਹੋਰ ਹੱਲ ਮਾਰੋ ਯਾਰ, ਆਪਾਂ ਹਨਾ ਮੋਟਰਸਾਈਕਲ ਵਿਚਾਰੇ ਨੂੰ ਮਿਲਦਾ ਕਰ ਦਈਏ। ਤਿੰਨ ਹਜ਼ਾਰ ਹੋ ਗਿਆ ਜੀ। ਬਾਈ ਜੀ ਉਤਰੋ ਜੀ ਥੋੜੇ ਥੱਲੇ ਬਾਈ, ਉਤਰੋ।
ਬਾਈ। ਆਪਣਾ ਕੀ ਵੀ ਘੱਟ ਚਲਾਓ, ਘੋੜੇ ਡਰਦੇ ਆ ਤੇ ਐ ਵੀ ਕੋਈ ਘੋੜਾ ਖੁੱਲ ਨਾ ਜਾਵੇ। ਦੂਜਾ ਮੈਕ ਦਿਓ ਬਾਈ, ਥੱਲੇ ਮੰਗੀ ਜਾਂਦੇ ਆ ਬਾਈ। ਹਾਂ, ਇਹ ਪਟਾਕੇ ਤੋਂ ਬਾਅਦ ਨਾ ਪਾਓ ਬਾਈ ਘੋੜੇ। ਉਹ ਆ ਗਿਆ ਬਾਈ, ਆ ਗਿਆ ਬਸ। ਹੁਣ ਸਿਆਣੇ ਬਣੋ ਯਾਰ, ਆ ਸਪੀਕਰ ਡੇਗੋ ਯਾਰ। ਤੇ ਆ ਆ ਗਏ ਜਵਾਬ ਮੇਲੇ 'ਚ ਰਾਹ ਦਿਓ ਭਾਈ। ਉਹ ਸੰਗਤਾਂ ਰਾਹ ਦਿਓ ਬਾਈ, ਪਿੱਛੇ ਨੂੰ ਹਟੋ, ਅੱਗੇ ਕਿੱਧਰ ਆਈ ਜਾਂਦੇ ਹੋ? ਆ ਟਰਾਲੀ 'ਚੋਂ ਵੀ ਉੱਤਰ ਜਾਓ। ਤੁਸੀਂ ਕਹਿੰਦੇ ਉਹ ਭਾਈ ਕੁੱਕਾ ਨਾ ਮਾਰੋ।
ਬਾਈ ਬਾਬਾ ਬਾਬਾ ਖੇੜੀਆਂ ਨੂੰ ਪਿਆਰ ਕਰਦੇ ਬਾਈ, ਇੱਕ ਵਾਰ ਤਾਲੀ ਮਾਰ ਦੋ ਬਾਈ ਜ਼ੋਰਦਾਰ।
ਜੀ ਸਾਡੇ ਬਹੁਤ ਹੀ ਸਤਿਕਾਰਯੋਗ ਡੀਐਸਪੀ ਸਰਦਾਰ ਹਰਮੀਤ ਸਿੰਘ ਜੀ ਪਹੁੰਚ ਗਏ ਤੇ ਸੰਗਤਾਂ ਭਾਈ ਚੁੱਪ ਦਾ ਦਾਨ ਬਖਸ਼ੀ, ਬਾਬਾ ਜੀ ਵੀ ਆ ਗਏ। ਆ ਮੁੰਡੇ ਮੋਢਿਆਂ ਤੇ ਚੱਕੀ ਆਉਂਦੇ ਬਾਬੇ ਨੂੰ। ਉਹ ਚੁੱਪ ਦਾ ਦਾਨ ਬਖਸ਼ੇ, ਧੱਕੇ ਨਾ ਮਾਰੋ, ਉਹ ਧੱਕੇ ਨਾ ਮਾਰੋ ਭਾਈ, ਸਿਆਣੇ ਬਣੋ। ਉਹ ਟਰਾਲੀ ਤੇ ਉਤਰੋ ਬਾਈ ਓਏ।
ਉਹ ਭਰਾ ਬਣ ਕੇ ਸਾਈਡ ਤੇ ਹੋ ਜਾਓ ਬਾਈ।
ਓਏ ਆ ਸਪੀਕਰ ਡੇਗ ਤੇ ਯਾਰ, ਉਹ ਸਪੀਕਰ
ਬਾਈ ਪਾਸੇ ਹੋ ਜਾਓ।
ਉਹ ਬਾਈ ਰਹਿਣ ਦੇ ਯਾਰ ਪਟਾਕੇ ਪਾਉਣ ਨੂੰ। ਹੈਲੋ ਹੈਲੋ, ਉਹ ਬਾਈ ਰਹਿਣ ਦਿਓ ਯਾਰ ਪਟਾਕੇ ਪਾਉਣ ਨੂੰ। ਉਹ ਕਿਉਂ ਘੋੜੇ ਮਾਰਦੇ ਹੋ? ਬਾਬੇ ਨੂੰ ਨਾ ਲਿਆਓ ਟਰਾਲੀ 'ਚ।
ਉਹ ਬਾਬੇ ਨੂੰ ਸਿੱਧਾ ਟਰਾਲੀ 'ਚ ਹੀ ਲੈ ਜਾਓ।
ਉਹ ਬਾਬਾ ਜੀ ਹੁਣ ਆ ਜਾਓ ਨਾ, ਆ ਜਾਓ। ਬਾਬੇ ਦਾ ਵੀ ਮੂੰਹ ਉੱਡਿਆ ਪਿਆ, ਕੀ ਕਰੀਏ।
ਪ੍ਰਬੰਧਕ ਪੈਪਾਂ ਲਾ ਲਓ ਬਾਈ, ਸਾਰੇ ਬੰਦ ਕਰ ਦਿਓ।
ਸਰਪੰਚ ਆ ਰਹੇ ਨੇ ਬਾਬੇ ਨੂੰ, ਇੱਧਰ ਆ ਜਾਓ।
ਆ ਇੱਥੇ ਡਾਂਗਾ।
ਓਏ ਅੰਦਰ ਲੋਟ ਨਹੀਂ ਆਉਣਾ, ਲੋਕ ਅੰਦਰ ਵੜਨਗੇ ਫਿਰ। ਉਹ ਟਰਾਲੀ ਚੋਂ ਉਤਰੋ ਭਾਈ, ਉਤਰੋ, ਨਹੀਂ ਤਾਂ ਡਾਂਗ ਮਾਰੂਗੀ ਸਾਰਿਆਂ ਦੇ।
ਭਰਾ ਵੜ ਕੇ
ਉਤਰੋ ਸਾਰੇ ਜਣੇ।
ਭਾਈ ਸਾਰੇ ਇੱਥੇ ਰੁਕ ਜਾਓ ਭਾਈ, ਭਾਈ ਸਾਰੇ ਰੁਕ ਜਾਓ। ਭਾਈ ਬੇਨਤੀ ਹੈ ਸਾਰੇ ਭਾਈ ਸ਼ਾਂਤ ਹੋ ਜਾਓ। ਵੀਰ ਬਣ ਕੇ ਜਿੱਥੇ ਖੜੇ ਹੋ ਉੱਥੇ ਖੜ ਜਾਓ, ਭਰਾ ਬਣ ਕੇ ਮਿਹਨਤ ਵਾਲੀ ਗੱਲ ਆ।
ਪਾ- ਪਾਣੀ ਲਿਆ ਦਿਓ ਬਾਈ ਓਏ, ਨਾਲੇ ਧੱਕੇ ਨਾ ਮਾਰੋ, ਪਾਣੀ ਲਿਆ ਕੇ ਦਿਓ ਬਾਬਾ ਜੀ ਨੂੰ।
ਦਰਸ਼ਕੋ ਭਾਈ ਆ ਡੀਜੇ ਤੋਂ ਪਰੇ ਹੋ ਜਾਓ।
ਬਾਈ ਓਏ, ਧੱਕੇ ਨਾ ਮਾਰੋ।
ਭਾਈ ਧੱਕੇ ਨਾ ਮਾਰੋ, ਟਰਾਲੀ ਦੇ ਆਲੇ ਦੁਆਲੇ ਹੋ ਜਾਓ ਭਾਈ, ਕਮੇਟੀ ਵਾਲਿਓ।
ਬਾਬੇ ਨੂੰ ਫੜ ਬਾਬਾ ਜੀ ਰੋਕੇ ਖੜਾ, ਖੁੰਡਾ ਫੜ ਲਓ।
ਭਾਈ ਕਰੰਟ ਨਾਲ ਨਾ ਲੱਗ ਜਾਓ, ਸਾਈਡ ਤੇ ਹੋ ਜਾਓ ਭਰਾ ਬਣ ਕੇ।
ਟਰਾਲੀ ਤੇ ਕਿਉਂ ਚੜੀ ਜਾਂਦੇ ਸਾਰੇ ਜਣੇ? ਉਹ ਭਾਈ ਫਾਲਤੂ ਬੰਦੇ ਥੱਲੇ ਉਤਰਦੇ ਯਾਰ, ਓਏ ਟੋਲਾ ਕਰਦੇ ਯਾਰ, ਸਾਈਡ ਹੋ ਰਹੀ ਯਾਰ। ਉਹ ਬਈ ਟਾਂਗ ਫਿਰੂਗੀ ਫਿਰ।
ਭਾਈ ਕੋਈ ਵੀ ਬੰਦਾ ਟਰਾਲੀ ਤੇ ਨਾ ਚੜੋ।
ਉਹ ਪਰਾਂ ਹੋਇਆ ਬਈ ਯਾਰ।
ਭਾਈ ਸ਼ਾਂਤ ਹੋ ਜਾਓ, ਸ਼ਾਂਤ।
ਉਹ ਬਾਈ ਸ਼ਾਂਤੀ ਬਣਾ ਕੇ ਰੱਖੋ ਯਾਰ। ਭਾਈ ਬਣ ਕੇ ਕੋਈ ਵੀ ਨਾ ਕਰੋ ਯਾਰ, ਟਰਾਲੀ ਦੇ ਭਾਈ ਬਣ ਕੇ ਕੋਈ ਯਾਰ ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ, ਕਰਕੇ ਦੇਖੋ। ਸਾਨੂੰ ਟਾਂਗ ਚੱਕਣ ਨੂੰ ਮਜਬੂਰ ਨਾ ਕਰੋ ਬਈ। ਤੁਹਾਡੀ ਬੇਨਤੀ ਕਰਦੇ ਆ ਅਸੀਂ। ਉਹ ਭਾਈ ਟਰਾਲੀ ਤੋਂ ਲਾਹੋ ਯਾਰ, ਦੋ ਜਣੇ ਡਾਂਗਾ ਨਾ ਲਾਹੋ, ਇਹ ਗਲਤ ਹੈ ਗੱਲ। ਐਵੇਂ ਸਾਰਾ ਕੋਈ ਗੱਲ ਨਹੀਂ, ਉਤਰੋ ਥੱਲੇ, ਉਤਰੋ, ਲਾਹੋ। ਪਾਣੀ ਫੜਾਓ ਨਾਲੇ ਬਾਬਾ ਜੀ। ਉਹ ਪਾਣੀ ਲਿਆ ਦਿਓ ਮੁੰਡਿਓ, ਪਾਣੀ। ਉਹ ਬਾਈ ਐ ਕਿਉਂ ਕਰੀ ਜਾਂਦੇ ਹੋ ਯਾਰ? ਸਾਰੇ ਬੰਦਿਆਂ ਨੂੰ ਮਾੜਾ ਜਿਹਾ ਖਿਆਲ ਰੱਖੋ। ਸਤਿ ਸ੍ਰੀ ਅਕਾਲ।
ਭਰਾ ਬਣ ਕੇ ਸਾਈਡ ਤੇ ਹੋ ਜਾਓ ਯਾਰ ਸਾਰੇ। ਭਾਈ ਸ਼ਾਂਤੀ ਦਿਓ ਯਾਰ।
ਬਹੁਤ ਬਹੁਤ
ਧੰਨਵਾਦ। ਆਪਣੇ ਨਾਲ ਬਾਬਾ ਜੀ ਖੋਲਣ ਵਾਸਤੇ ਬਚੋ ਭਾਈ ਯਾਰ, ਏਦਾਂ ਨਾ ਕਰੋ ਪਲੀਜ਼, ਤੁਸੀਂ ਸਿਆਣੇ ਹੋ ਯਾਰ। ਆ ਆਵੇ ਹੋਗਾ ਪੰਜਾਬ ਸ਼ਿੰਗਾਰ ਦਾ ਬੱਚਾ ਹੈ ਆਪਣਾ ਪ੍ਰਧਾਨ, ਪੰਜਾਬ ਸ਼ਿੰਗਾਰ ਦਾ ਬੱਚਾ ਜੀ। ਆਪਾਂ ਬੇਸ਼ਬਦ ਨੂੰ ਬਾਬਾ ਜੀ ਨੂੰ ਮਾਈਕ ਦਿੰਦੇ ਆ।
ਟਰਾਲੀ ਤੇ ਇੰਨੇ ਜਾਣੇ ਕਿਉਂ ਹੁੱਕੀ ਜਾਂਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਸਾਰੇ ਪਿਆਰ ਕਰਨ ਵਾਲੇ ਹੋਣਾ, ਬਹੁਤ ਬਹੁਤ ਧੰਨਵਾਦ। ਖੁੱਲ ਕੇ ਤਾੜੀ ਮਾਰ ਦਿਓ, ਕਹਿੰਦੇ ਪੰਜਾਬ ਸ਼ਿਕਾਰ ਵੀ ਆਏ ਹੈ। ਉਹ ਕਹਿੰਦੇ ਬਾਬਾ ਨੇ ਪਿਆਰ ਦੇਖ ਕੇ, ਉਹ ਬਾਬਾ ਨੇ ਪਿਆਰ ਥੋੜਾ ਦੇਖ ਕੇ ਕਹਿੰਦੇ ਭਾਵੁਕ ਹੋ ਗਿਆ। ਉਹ ਕਹਿੰਦਾ ਬਾਬਾ ਕਹਿੰਦਾ ਕਹਿੰਦਾ ਮੇਲਾ ਸਾਰਾ ਹੀ, ਉਹ ਸਾਰਾ ਪੰਜਾਬ ਪਹੁੰਚ ਗਿਆ, ਉਹ ਸਾਰਾ ਪੰਜਾਬ ਆ ਗਿਆ ਏ। ਉਹ ਬਾਬਾ ਤੁਹਾਡਾ ਪਿਆਰ ਦੇਖ ਕੇ, ਉਹ ਬਾਬਾ ਤੁਹਾਡਾ ਪਿਆਰ।
ਵਾਹਿਗੁਰੂ ਜੀ ਕੀ ਫਤਿਹ। ਆਹੀ ਕਾਰਨ ਸੀਗਾ ਵੀ ਮੁਕਤਸਰ ਮਾਘੀ ਦੇ ਮੇਲੇ ਤੇ ਮੈਨੂੰ ਪਤਾ ਸੀ ਵੀ ਇਕੱਠ ਬਹੁਤ ਹੋਣਾ, ਮੇਰੇ ਤੋਂ ਸਾਹਮਣਾ ਨਹੀਂ। ਘੋੜਾ ਤੁਹਾਡਾ ਆਪਣਾ ਪੰਜਾਬੀਆਂ ਦਾ ਘੋੜਾ, ਅਸੀਂ ਡਰਦੇ ਸੀ ਇਸੇ ਪਿਆਰ ਤੋਂ, ਪਰ ਆਹ ਮੇਰਾ ਉਹ ਯਾਰ ਹੈ, ਇਹ ਆ ਰਾਜੂ ਸਰਪੰਚ ਭਾਗੀ ਬਾਂਦਰ ਵਾਲਾ, ਇਹਦੇ ਲਈ ਤਾੜੀ ਮਾਰ ਦਿਓ। ਇਹ ਉਹ ਬੰਦਾ ਜਿਹਨੇ ਮੈਨੂੰ ਜਦੋਂ ਦਸ ਮਹੀਨੇ ਮੈਨੂੰ ਝੂਠਾ ਪਰਚਾ ਦੇ ਕੇ, ਦੇਖੋ ਇੱਕ ਗੱਲ ਸੁਣੋ ਧਿਆਨ ਨਾਲ, ਤੁਸੀਂ ਇੰਨੀ ਦੁਨੀਆ ਸੁਣਦੇ ਹੋ, ਰਿਕਾਰਡ ਟੁੱਟ ਗਿਆ। ਇੱਕ ਵੀਡੀਓ ਤੇ ਪੰਜਾਹ ਹਜ਼ਾਰ ਬੰਦਾ ਇਕੱਠਾ ਹੋਇਆ, ਤਾੜੀ ਮਾਰ ਦਿਓ ਸਿਰਫ ਇੱਕ ਵੀਡੀਓ ਤੇ। ਇਹ ਪਿਆਰ ਹੈ। ਸੋ ਇਹ ਧਿਆਨ ਮਾਰਿਓ, ਤੁਹਾਨੂੰ ਫਰਕ ਦੱਸਦਾ। ਸਭ ਨੂੰ ਪਤਾ ਨਾ ਵੀ ਥੋੜਾ ਟਾਈਮ ਪਹਿਲਾਂ ਮੇਰੇ ਵਿੱਚ ਗੱਡੀ ਮਾਰੀ ਗਈ, ਸਭ ਨੂੰ ਪਤਾ ਹੈ। ਜਿਹਨੇ ਗੱਡੀ ਮਾਰੀ ਮੇਰਾ ਸਾਲਾ ਤੇ ਜਿਹਨੇ ਮਰਵਾਈ ਮੇਰੀ ਸੱਸ, ਉਹ ਨਾਲ ਬੈਠੀ ਸੀ। ਗੱਡੀ ਮਾਰੀ ਤੋਂ ਮੈਂ ਨਹੀਂ ਮਰਿਆ, ਉਸ ਤੋਂ ਪਹਿਲਾਂ ਮੈਨੂੰ ਪਾਰਾ ਦੇਤਾ, ਮੈਂ ਨਹੀਂ ਮਰਿਆ। ਫਿਰ ਦੇਖੋ ਮੇਰੇ ਦੰਦ ਟੁੱਟ ਗਏ, ਮੈਨੂੰ ਇਹ ਚੱਕ ਕੇ ਜੇਲ੍ਹ 'ਚ ਭੇਜਤਾ, ਦਸ ਮਹੀਨੇ ਜੇਲ੍ਹ 'ਚ ਨਹੀਂ ਮਰਿਆ, ਦਸ ਮਹੀਨੇ ਜੇਲ੍ਹ 'ਚ ਰੱਖਿਆ। ਪਰ ਹੁਣ ਇੱਕ ਧਿਆਨ ਮਾਰ ਲਓ, ਦੋ ਸਾਲ ਹੋ ਗਏ ਮੇਰਾ ਸਾਲੇ ਤੇ ਤਿੰਨ ਸੌ ਸੱਤ ਛੱਬੀ ਤੇ ਪੱਚੀ ਚੁਰੰਜਾ ਉਨਾਹਠ ਲੱਗੀ ਹੋਈ ਆ, ਹਾਲੇ ਤੱਕ ਗ੍ਰਿਫਤਾਰੀ ਨਹੀਂ ਪਈ। ਆਹ ਬੰਦਾ ਆਹ ਬੰਦਾ ਜਿਹਨੇ ਮੈਨੂੰ ਟੁੱਟੇ ਦੰਦਾਂ ਹੋਇਆਂ ਨਾਲ ਪ੍ਰਸ਼ਾਦ ਬਣਾ ਬਣਾ ਕੇ ਦਿੱਤਾ, ਇਹਦੇ ਲਈ ਤਾੜੀ ਮਾਰ ਦਿਓ। ਮੈਂ ਇਹਦੇ ਲਈ ਘੋੜਾ ਲੈ ਕੇ ਆਇਆ। ਅੱਜ ਮੈਨੂੰ ਨਾਭੇ ਰਾਜਾ ਸਾਹਿਬ ਗੱਡੀ ਤੇ ਬੈਠੇ ਸੀ, ਆਪ ਆਏ ਸੀ, ਉੱਥੇ ਨਹੀਂ ਜਾਣਾ ਸੀ, ਉੱਥੇ ਮਿਸ ਕਰਨਾ ਪਿਆ। ਧਰੂ ਦੌਧਰ ਵਾਲਾ ਵੀਰ, ਉਹਦੀਆਂ ਬਲਦਾਂ ਦੀਆਂ ਦੌੜਾਂ ਸੀ, ਉਹ ਮਿਸ ਕਰਨੀਆਂ ਪਈਆਂ। ਤਿੰਨ ਵਿਆਹ ਸੀ, ਤਿੰਨ ਭੋਗ ਸੀ, ਸਾਰੇ ਮਿਸ ਕਰਤੇ। ਮੈਂ ਕਿਹਾ ਜਾਣਾ ਤਾਂ ਸਾਬੋ ਕੀ ਤਲਵੰਡੀ ਜਾਣਾ। ਆ ਖੜਾ ਪੰਜਾਬ ਸ਼ਿੰਗਾਰ, ਚੈਟ ਜੀਪੀਟੀ ਨੇ ਪੱਚੀ ਕਰੋੜ ਕੀਮਤ ਕੱਢੀ ਆ, ਚਾਹੇ ਸਾਲਾ ਅੱਜ ਕੋਈ ਸੌ ਕਰੋੜ ਦੇ ਦੇ, ਪਾੜ ਕੇ ਸੁੱਟ ਦਾਂਗੇ ਤੇਰੇ ਪੈਰਾਂ 'ਚ ਆ ਖੜਾ। ਜਿਹੜੇ ਕਹਿੰਦੇ ਨੇ ਗੱਲਾਂ ਨੇ, ਆ ਪਿੱਛੇ ਦੇ ਦੋ ਬੱਚੇ ਆਏ ਆ, ਠੀਕ ਹੈ, ਕਿਸਾਨਾਂ ਦੇ ਬੱਚੇ ਨੇ। ਇੱਕ ਦੀ ਅਸੀਂ ਡੇਢ ਕਰੋੜ ਕੀਮਤ ਮੰਗੀ ਆ, ਇੱਕ ਦੀ ਕਰੋੜ ਮੰਗੀ ਆ, ਤਾੜੀ ਲਾਓ।
ਇਹਦੇ ਇਹਦੇ ਮੈਂ ਦਸ ਬੱਚੇ ਗਿਣਾ ਸਕਦਾ ਜਿਹੜੇ ਪੰਜਾਹ ਲੱਖ ਤੋਂ ਉੱਪਰ ਵਿਕ ਰਹੇ ਨੇ, ਜਿਨ੍ਹਾਂ ਦੀਆਂ ਮਾਵਾਂ ਪੰਜ ਲੱਖ ਤੋਂ ਘੱਟ ਸੀਗੀਆਂ। ਇਹ ਪਤਾ ਕੀ ਗੱਲ ਆ, ਇਹਦਾ ਭਾਈ ਸਰਖਾਬ ਵੀ ਵਿਕ ਗਿਆ, ਅੰਬਾਨੀ ਕੇ ਲੈ ਗਏ। ਅੱਜ ਤਾਂ ਅੱਜ ਤਾਂ ਘੋੜੀ ਵਾਲੇ ਇੱਕ ਟ੍ਰੈਂਡ ਚੱਲਿਆ। ਇੱਕ ਮਿੰਟ ਰਾਜੂ, ਧੱਕੇ ਨਾ ਮਾਰੋ। ਮੈਂ ਤੁਹਾਨੂੰ ਅੱਜ ਇੱਕ ਪਤੇ ਦੀ ਗੱਲ ਦੱਸਦਾ। ਇੱਕ ਤਾਂ ਘੋੜੀ ਵਾਲਿਆਂ ਦੇ ਵਿੱਚ ਟ੍ਰੈਂਡ ਚੱਲ ਪਿਆ ਵੀ ਜਿਹੜਾ ਜਿੰਨਾ ਘੋੜਾ ਮਹਿੰਗਾ ਵੇਚੂਗਾ ਉਹਦੀ ਉਨੀ ਵੱਡੀ ਟੌਰ। ਪਰ ਅੱਜ ਤੋਂ ਦਸ ਸਾਲਾਂ ਬਾਅਦ ਤੁਸੀਂ ਅਫਸੋਸ ਕਰੋਗੇ ਵੀ ਜਿਹਨੇ ਘੋੜੇ ਵੇਚੇ। ਜਿੰਨਾ ਚਿਰ ਪੰਜਾਬ ਕੋਲੇ ਟੌਪ ਦੇ ਘੋੜੇ, ਟੌਪ ਦੇ ਪੱਚੀ ਤੋਂ ਤੀਹ ਘੋੜੇ ਨਹੀਂ ਹੁੰਦੇ, ਉਸ ਤੋਂ ਵੱਧ ਪਹਿਲਾਂ ਵੇਚਣ ਦੀ ਕਾਹਲੀ ਨਾ ਕਰੋ। ਅੱਜ ਪੰਜਾਬ ਕੋਲੇ ਦਸ, ਅੱਠ ਤੋਂ ਸੱਤ ਤੋਂ ਅੱਠ ਟੌਪ ਵਾਲੇ ਘੋੜੇ ਆ। ਸੋ ਜੇ ਆਪਾਂ ਇੱਦਾਂ ਹੀ ਵੇਚੀ ਗਏ ਤਾਂ ਜਿਹੜੇ ਆ ਕਿਸਾਨਾਂ ਦੇ ਘਰੇ ਪੰਜ ਪੰਜ ਲੱਖ ਦੀਆਂ ਘੋੜੀਆਂ ਤੇ ਪੰਜਾਹ ਪੰਜਾਹ ਲੱਖ ਦੇ ਬੱਚੇ ਆ ਰਹੇ ਆ, ਫੇਰ ਇਹ ਨਹੀਂ ਆਉਣੇ ਜੇ ਵੇਚੀ ਗਏ ਤਾਂ ਨਹੀਂ ਵੇਚਦੇ। ਬੋਲੇ ਸੋ ਨਿਹਾਲ। ਵੇਚਣਗੇ, ਵੇਚਣ ਨੂੰ ਅੱਜ ਕਿਹੜਾ ਸਾਨੂੰ ਕਿਹੜਾ ਪੰਦਰਾਂ ਕਰੋੜ ਦਸ ਕਰੋੜ ਬੁਰਾ ਲੱਗਦਾ ਹੈ। ਸਿਰਫ ਉਹ ਪਿਆਰ। ਅੱਜ ਬੰਦੇ ਕਹਿੰਦੇ ਵੀ ਬਾਬਾ ਜੀ ਝੂਠ ਨਹੀਂ ਬੋਲਦੇ। ਇੱਕ ਮੈਂ ਇੱਕ ਬੰਦੇ ਕਹਿੰਦੇ ਯਾਰ ਪੈਂਤੀ ਕਿੱਲੇ ਕਿਹੜਾ ਪੈਲੀ ਛੱਡਦਾ। ਇੱਕ ਗੱਲ ਦੱਸੋ, ਪੰਜਾਹ ਪੰਜਾਹ ਕਿੱਲੇ, ਪੰਜਾਹ ਪੰਜਾਹ ਕਿੱਲੇ ਵਾਲੇ ਲਈ ਕਦੇ ਆਏ ਘੱਟ ਹੋਇਆ ਦੱਸੋ? ਬਸ ਤਾਂ ਨਹੀਂ ਵੇਚਦੇ, ਆਹੀ ਕਾਰਨ ਹੈ। ਸੋ ਕਮੇਟੀ ਦਾ, ਸਾਬੋ ਕੀ ਤਲਵੰਡੀ ਵਾਲੇ ਵੀਰ, ਸਾਰੀ ਕਮੇਟੀ ਦਾ, ਖਾਸ ਕਰਕੇ ਸਾਡੇ ਬਾਬਾ ਜੀ, ਇੱਕ ਸਾਡੇ ਆਹ ਬਾਬਾ ਜੀ ਤਾੜੀ ਮਾਰਦੇ ਹੋ, ਰੀਅਲ ਹਾਰਸ ਲਵਰ ਨੇ ਸਾਡੇ ਮਹਾਂਪੁਰਸ਼ ਬਾਬਾ ਜੋਰਾ ਸਿੰਘ ਜੀ ਲਈ ਜ਼ੋਰਦਾਰ ਤਾੜੀ ਮਾਰ ਦਿਓ। ਸਤਿਕਾਰਯੋਗ ਪੂਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਇਹਨਾਂ ਦੇ ਪਿਆਰ ਲਈ ਲੈ ਕੇ ਆਉਣੀ ਆ। ਲਓ ਜੀ, ਹੁਣ ਦੱਸਿਓ, ਕੋਈ ਨਹੀਂ ਜੀ, ਰਾਜੂ ਸਰਪੰਚ ਤੁਹਾਡੇ ਲਈ ਖੜਾ, ਚਾਹੇ ਐਮਐਲਏ ਬਣਾਓ ਚਾਹੇ ਮੁੱਖ ਮੰਤਰੀ ਬਣਾਓ, ਤੁਹਾਡੇ ਲਈ ਆ ਜੀ। ਆਪਾਂ ਅੱਜ ਕੰਟਰੋਵਰਸੀ ਵਾਲਾ ਬਿਆਨ ਨਹੀਂ ਦਿੰਦੇ। ਇੱਕ ਹੋਰ ਸੁਣ ਲਓ। ਹਾਂ, ਛੇ, ਸੱਤ, ਅੱਠ ਤੇ ਨੌ ਮਾਰਚ ਕਿੰਨਾ ਦਾ ਮੇਲਾ? ਪੰਜਾਬ ਦਾ, ਪੰਜਾਬੀਆਂ ਦਾ, ਐਨ ਆਰ ਆਈ ਵੀਰਾਂ ਦਾ ਆਪਣਾ ਮੇਲਾ, ਕਹਿੰਦੇ ਖੇੜੀ ਵਾਲੇ ਬਾਬੇ ਦਾ ਮੇਲਾ ਹੈ। ਤਾੜੀਆਂ ਲਾ ਦਿਓ। ਛੇ ਤਰੀਕ ਨੂੰ ਦੁੱਧ ਦੰਦ ਮਾਰਵਾੜੀ ਰਿੰਗ, ਸੱਤ ਤਰੀਕ ਨੂੰ ਦੋ ਦੰਦ ਮਾਰਵਾੜੀ ਰਿੰਗ, ਅੱਠ ਤਰੀਕ ਨੂੰ ਬੜੇ ਘੋੜਾ ਘੋੜੀ, ਨੌ ਨੂੰ ਚੈਂਪੀਅਨਸ਼ਿਪ ਤੇ ਨੌ ਨੂੰ ਬੱਬੂ ਮਾਨ ਦਾ ਖੁੱਲਾ ਅਖਾੜਾ ਮੇਰੇ ਵੀਰੋ। ਲਓ ਹੁਣ ਪੰਜਾਬ ਸ਼ਿੰਗਾਰ ਆਉਣ ਲੱਗਿਆ, ਹੁਣ ਘੋੜਾ ਆਪਾਂ ਥੱਲੇ ਤਾਰਨਾ ਆ। ਹਾਂਜੀ, ਹਾਂ ਤਾਰਨਾ। ਇੱਕ ਪੰਜਾਬ ਪੰਜਾਬ ਸ਼ਿੰਗਾਰ ਪੰਜਾਬ ਸ਼ਿੰਗਾਰ ਤਾਰਨ ਲੱਗਿਆ।
ਭਾਈ ਸਾਰੇ ਕਮੇਟੀ ਵਾਲਿਆਂ ਨੂੰ ਬੇਨਤੀ ਹੈ, ਭਰਾ ਵੜ ਕੇ ਸਾਈਡ ਤੇ ਕਰ ਲਓ,
ਹਾਂ, ਹੁਣ ਪੰਜਾਬ ਸ਼ਿੰਗਾਰ ਤਾਰਨ ਲੱਗਿਆ, ਥੋੜੀ ਜਗ੍ਹਾ ਬਣਾ ਲਓ।
ਜਗ੍ਹਾ ਬਣਾ ਲਓ।
ਘੋੜੇ ਦੇ ਪੌੜ ਮਾਰਤਾ ਨੁਕਸਾਨ ਹੋ ਜਾਂਦਾ, ਘੋੜਾ ਡਰ ਵੀ ਜਾਂਦਾ। ਮੈਨੂੰ ਇੱਥੇ ਖੜਨਾ ਪੈਣਾ, ਘੋੜੇ ਤੋਂ ਪਰਾਂ ਰਹੋ, ਰੱਬ ਦਾ ਵਾਸਤਾ। ਹਾਂਜੀ, ਬਾਪੂ ਜੋਰਾ ਸਿੰਘ ਜੀ ਬੋਲਣਗੇ ਜੀ।
ਇੱਕ ਤਾਂ ਭਾਈ ਸਤਿਕਾਰ ਹੁੰਦਾ ਬਾਬਾ ਜੀ ਆਏ ਨੇ, ਹੋ ਜਾਓ।
ਭਾਈ ਭਰਾ ਵੜ ਕੇ ਸਾਈਡ ਬਾਈ ਬਣ ਕੇ ਬਾਹਰ ਹੋ ਜਾਓ ਯਾਰ।
ਓਏ ਹਾਂ, ਫੜ ਕੇ ਲੈ ਚੁੱਕੇ ਓ, ਕੱਟਾ ਫੜ ਕੇ ਲਿਆ, ਕੱਟਾ ਫੜ ਕੇ ਲਿਆ, ਕੱਟਾ ਫੜ ਲਿਆ, ਕੱਟਾ ਆ, ਕੱਟਾ ਫੜ ਕੇ ਲਿਆ। ਓਏ ਆ ਉਰੇ ਬਣਾ ਲੈ ਫੋਟੋ, ਫੋਟੋ ਕਰਾ ਲਓ। ਮੈਂ ਦੇਖ ਲੈ ਭਰਾ ਬਾਹਲਾ ਕਰ ਲੈ ਲੈ।
ਧੰਨਵਾਦ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਸਾਡਾ ਪੁਲਿਸ ਮੁਲਾਜ਼ਮਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ
ਆ ਬਣਾ ਲੈ ਇੱਥੋਂ।
ਨੰਬਰਦਾਰ ਇਧਰ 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 ਬਣਾ ਲੈ ਇੱਥੋਂ ਬਣਾ।